ਰਾਜਪੁਰਾ ਪਟਿਆਲਾ ਰੋਡ ਤੇ ਵੀਰਵਾਰ ਤੜਕਸਾਰ ਵਾਪਰੇ ਇੱਕ ਭਿਆਨਕ ਹਾਦਸੇ ਦੇ ਵਿੱਚ ਤੇਜ਼ ਰਫ਼ਤਾਰ ਕਾਰ ਦੀ ਟੱਕਰ ਵਿੱਚ ਇੱਕ ਬੱਚੇ ਸਮੇਤ ਤਿੰਨ ਜਣਿਆਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਘਟਨਾ ਤੋਂ ਬਾਅਦ ਕਾਰ ਸਵਾਰ ਨੂੰ ਲੋਕਾਂ ਨੇ ਫੜ ਲਿਆ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਮਿਲੀ ਜਾਣਕਾਰੀ ਅਨੁਸਾਰ ਅੱਜ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਰਾਜਪੁਰਾ ਪਟਿਆਲਾ ਜੀਟੀ ਰੋਡ ਤੇ ਚੂਨਾ ਭੱਠੀ ਸਾਹਮਣੇ ਪਟਿਆਲਾ ਸਾਈਡ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ car number C H zero one C X zero two four four ਸੜਕ ਕਿਨਾਰੇ ਜਾ ਰਹੇ ਚਾਰ ਜਣਿਆਂ ਨੂੰ ਟੱਕਰ ਮਾਰ ਦਿੱਤੀ। ਆਓ ਦੇਖਦੇ ਹਾਂ ਪੂਰਾ ਮਾਮਲਾ।
सर, अपना नाम क्या?
भरत कुमार शाह।
जो एक्सीडेंट हुआ है लड़के का, तीन बंदे की डेथ हो गई डेथ, आपकी क्या लगते हैं?
हाँ जी, वो चाचा लगता था। प्रदीप ऋषिदेव है, घर लश्करी है,
कहाँ के रहने वाले हैं?
लश्करी बिहार का, चूना भट्टी गणेश कॉलोनी।
यहाँ पे कहाँ पे रहते थे? क्या नाम है इसका?
प्रदीप ऋषिदेव।
कितनी उम्र थी इसकी?
चालीस साल।
आप क्या मांग रहे हो अब सरकार से, ऐसे जो एक्सीडेंट हुआ है जिसका?
उसका तो सर जी उसको तो घर भेजा जाए यहाँ से, और उसका जो बच्चे छोटे छोटे हैं उसको कुछ पैसा तो मिलना चाहिए सर।
कितने बच्चे हैं इसके?
पांच हैं सर, तीन लड़की है, दो लड़का है, छोटे छोटे हैं सर।
क्या लड़का है लड़की हैं? कितनी उम्र के बच्चे?
बच्चे है, एक एक तो लड़की की शादी कर दिया है, तीन चार जो है छोटे छोटे हैं। बस यही था कमाने वाला, और कोई नहीं था।
इनके फादर वगैरह कोई और कोई या फैमिली यहाँ पे रहती है, वहाँ पे रहती है?
इसका पूरा फादर मर नहीं, पूरा फैमिली घर पे है, इसका फादर पूरा हो गया।
ਸਰ, ਆਪਣਾ ਨਾਮ ਕੀ ਹੈ?
ਕਰਨੈਲ ਸਿੰਘ ਜੀ।
ਸਰ, ਜਿਹੜਾ ਹੁਣ ਹਾਦਸਾ ਹੋਇਆ, ਤੁਸੀਂ ਆਪਣੇ ਅੱਖਾਂ ਨਾਲ ਦੇਖਿਆ?
ਹਾਂ ਜੀ।
ਕਿੱਦਾਂ ਹੋਇਆ ਕੋਈ?
ਮੈਂ ਇੱਥੇ ਬਾਹਰ ਖੜਾ ਤਾ ਜੀ, ਬਾਕੀ ਉੱਥੇ ਜਦ ਗੱਡੀ ਆ ਉਹ ਪੈਦਲ ਆ ਰਹੇ ਸੀ ਚਾਰੇ ਬੰਦੇ, ਤਾਂ ਮੈਂ ਕੋਈ ਕੋਈ ਪੈਸਾ ਦੇ ਕੇ ਜਿਸ ਤਰ੍ਹਾਂ ਬੰਬ ਵੱਜਦਾ ਇਸ ਤਰ੍ਹਾਂ ਵੱਜੀ ਗੱਡੀ ਬਹੁਤ ਸਪੀਡ ਨਾਲ, ਬੰਦੇ ਵੀ ਭਗਾ ਭਗਾ ਕੇ ਮਾਰੇ ਜੀ ਬਹੁਤ।
ਅੱਛਾ, ਕਿਹੜੀ ਸਾਈਡ ਤੋਂ ਆ ਰਹੀ ਸੀ ਗੱਡੀ?
ਗੱਡੀ ਪਟਿਆਲੇ ਤੋਂ ਜੀ, ਉਹ ਪਿੱਛੋਂ ਪਿੱਛੋਂ ਮਾਰੀ ਹੈ।
ਪਤਾ ਲੱਗਿਆ ਕਿ ਕੌਣ ਹੈ?
ਨਾ ਜੀ, ਇਹਨੇ ਨਹੀਂ ਪਤਾ ਜੀ।
ਅੱਜ ਜਿਹਨੇ ਡੈਥ ਹੋਈ ਹੈ, ਕਿੰਨੇ ਕੁ ਡੈਥ ਹੋਈ ਹੈ?
ਹੈ ਜੀ।
ਕਿੰਨੇ ਬੰਦੇ ਡੈਥ ਹੋ ਗਏ ਅੱਜ ਟਾਈਮ?
ਆਹ ਤਿੰਨ ਬੰਦਿਆਂ ਦੇ ਜੀ।
ਹੋਰ ਕੋਈ ਨਾਲ ਚੀਜ਼?
ਇੱਕ ਬੱਚਾ ਬਚ ਗਿਆ ਜੀ, ਉਹਦਾ ਉਹਦੀ ਫ੍ਰੈਕਚਰ ਹੋ ਗਈ ਲੱਤ। ਹਾਂਜੀ।
ਤੁਸੀਂ ਹੋਰ ਇਹਦੇ- ਤੁਸੀਂ ਜਾਣਦੇ ਕਿੱਥੇ ਰਹਿਣ ਵਾਲੇ ਕਿਹੜੇ ਨੇ?
ਇੱਥੇ ਗਣੇਸ਼ ਕਲੋਨੀ ਤੇ ਆ ਜੀ। ਹਾਂਜੀ।
ਕੋਈ ਨਾਮ ਨੂੰ ਪਤਾ ਇਹਨਾਂ ਦਾ?
ਨਾ ਨਾ ਨਹੀਂ ਜੀ, ਇੰਨਾ ਨਹੀਂ ਪਤਾ। ਤੈਨੂੰ ਪਤਾ ਨਾ? ਮੁੰਨਾ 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 ਜੀ, ਮੁੰਨੇ ਦੇ ਘਰ ਪਰਿਵਾਰ ਦੇ ਆ।
ਸਰ, ਜਿਹੜਾ ਐਕਸੀਡੈਂਟ ਹੋਇਆ ਉਹਦੀ ਜਾਣਕਾਰੀ ਦਿਓ।
ਇੱਕ ਗੱਡੀ ਨੰਬਰ ਹੈ ਸੀ ਐਚ ਜ਼ੀਰੋ ਇੱਕ ਵਗੈਰਾ, ਉੱਤੇ ਚੁੰਨਾ ਭੱਠੀ ਦੇ ਆਪੋਜ਼ਿਟ ਐਕਸੀਡੈਂਟ ਹੋਇਆ, ਜਿਹਦੇ 'ਚ ਤਿ- ਤਿੰਨ ਤਿੰਨ ਬੰਦੇ ਡੈਥ ਹੋ ਗਈ ਹੈ, ਦੋ ਲੇਡੀਜ਼ ਨੇ, ਇੱਕ ਬੰਦਾ ਹੈ ਤੇ ਇੱਕ ਬ- ਬੱਚਾ ਜ਼ਖਮੀ ਹੈ ਜਿਹਨੂੰ ਰਜਿੰਦਰਾ ਹਸਪੀਟਲ ਰੈਫਰ ਕੀਤਾ।
ਇਹਨਾਂ ਦਾ ਕੀ ਨਾਮ ਹੈ ਇਹਨਾਂ ਦਾ ਜਿਹਨਾਂ ਦੇ ਡੈਥ ਹੋਈ ਹੈ?
ਇੱਕ ਹੈਗੀ ਅਨੰਨਿਆ, ਇੱਕ ਸੁਧਾ ਦੇਵੀ, ਇੱਕ ਦਾ ਹਾਲੇ ਪੱਕਾ ਨਹੀਂ ਹੈ ਪਰ ਵੈਸੇ ਪ੍ਰਦੀਪ ਦੱਸ ਰਹੇ ਨੇ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇੱਕ ਦੀ ਸੱਠ ਸਾਲ ਹੈ, ਇੱਕ ਦੀ ਤੇਰਾਂ ਸਾਲ ਹੈ, ਇੱਕ ਦੀ ਚਾਲੀ ਸਾਲ ਹੈ।
ਕੀ ਕਾਰਵਾਈ ਅੱਗੇ ਹੋਏ ਕਰੋਗੇ?
ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ, ਇਹਨਾਂ ਦੇ ਵਾਰਸਾਂ ਨਾਲ ਤਾਲਮੇਲ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਡਰਾਈਵਰ ਕਿਤੇ ਹੈਗਾ ਨਾਲ?
ਡਰਾਈਵਰ ਵੀ ਜ਼ਖਮੀ ਹੈ ਜਿਹੜਾ ਹਸਪੀਟਲ ਦਾਖਲ ਹੈ, ਇਹਦਾ ਨਾਮ ਅਖਿਲ ਹੈ ਸ਼ਾਇਦ।
ਕਿੱਥੇ ਦਾ ਰਹਿਣ ਵਾਲਾ ਹੈ?
ਹਾਲੇ ਪੱਕਾ ਪਤਾ ਨਹੀਂ ਹੈ।